ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਥੰਬਨੇਲ ਤੋਂ ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਤਾਂ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਵਾਹਿਗੁਰੂ ਜੀ ਲਾਸਟ ਤੱਕ ਜ਼ਰੂਰ ਦੇਖਿਓ, ਕਿਸੇ ਤਰ੍ਹਾਂ ਦੀ ਕੋਈ ਵੀ ਸਕਿਪ ਨਾ ਕਰਿਓ। ਤਾਂ ਅੱਜ ਦਾ ਟੌਪਿਕ ਸੀਗਾ ਵਾਹਿਗੁਰੂ ਜੀ ਕਿ ਬਹੁਤ ਸਾਰੇ ਤੁਹਾਡੇ ਇਸ ਤਰ੍ਹਾਂ ਦੇ ਖਿਆਲ ਆਉਂਦੇ ਆ ਮਨ ਦੇ ਵਿੱਚ ਜਿਹਦਾ ਕੋਈ ਮਤਲਬ ਨਹੀਂ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ। ਤਾਂ ਬਹੁਤ ਤਰ੍ਹਾਂ ਦੇ ਜਿਹੜੇ ਬੁਰੇ ਬੁਰੇ ਖਿਆਲ ਆਪਾਂ ਨੂੰ ਆਉਂਦੇ ਆ, ਮਨ ਦੇ ਵਿੱਚ ਵਿਚਾਰ ਆਉਂਦੇ ਆ, ਉਹਨਾਂ ਨੂੰ ਦੂਰ ਕਰਨ ਦਾ ਕੀ ਤਰੀਕਾ ਤੇ ਇਹ ਕਿਉਂ ਆਉਂਦੇ ਆ, ਇਸ ਟੌਪਿਕ ਤੇ ਆਪਾਂ ਗੱਲਬਾਤ ਕਰਾਂਗੇ। ਤਾਂ ਵਾਹਿਗੁਰੂ ਜੀ ਪਹਿਲੀ ਗੱਲ ਹੈ ਕਿ ਬਹੁਤ ਤਰ੍ਹਾਂ ਦੀਆਂ ਇੱਕ ਜਿਹੜੀ ਹੁਣ ਦੀ ਲਾਈਫ ਹੈ ਜਿਹੜੀ ਬਹੁਤ ਬਿਜੀ ਲਾਈਫ ਹੈ ਅਤੇ ਬਹੁਤ ਤਰ੍ਹਾਂ ਦੀਆਂ ਚਿੰਤਾਵਾਂ ਪਰੇਸ਼ਾਨੀਆਂ ਇਸ ਲਾਈਫ ਦੇ ਵਿੱਚ ਹੈ, ਜਿਹਦੇ ਕਰਕੇ ਆਪਾਂ ਨੂੰ ਵਿਚਾਰ ਆਉਂਦੇ ਰਹਿੰਦੇ ਹੈ। ਬਹੁਤ ਸਾਰੀਆਂ ਘਟਨਾਵਾਂ ਵੀ ਹੁੰਦੀਆਂ ਨੇ ਜੋ ਆਪਾਂ ਮੋਬਾਇਲ ਫੋਨ 'ਤੇ ਦੇਖਦੇ ਹਾਂ, ਤਾਂ ਉਹ ਦੇਖ ਕੇ ਵੀ ਆਪਾਂ ਨੂੰ ਉਸ ਤਰ੍ਹਾਂ ਦੇ ਖਿਆਲ ਆਉਂਦੇ ਹੈ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਜੋ ਕੁਛ ਆਪਾਂ ਦੇਖਣਾ ਫੋਨ 'ਤੇ ਅਤੇ ਉਹ ਆਪਾਂ ਚੰਗਾ ਹੀ ਦੇਖਿਆ ਕਰੋ। ਜੇ ਚੰਗਾ ਦੇਖੋਗੇ ਤਾਂ ਵਾਹਿਗੁਰੂ ਜੀ ਚੰਗਾ ਸੋਚੋਗੇ, ਹੈ ਨਾ। ਜਿਵੇਂ ਦਾ ਆਪਾਂ ਸੋਚਾਂਗੇ, ਜਿਵੇਂ ਦਾ ਵਾਹਿਗੁਰੂ ਜੀ ਆਪਾਂ ਦੇਖਾਂਗੇ, ਉਵੇਂ ਦੇ ਹੀ ਮਨ ਦੇ ਵਿੱਚ ਖਿਆਲ ਆਉਂਦੇ ਆ। ਕਈ ਵਾਰੀ ਉਵੇਂ ਦੇ ਵੀ ਖਿਆਲ ਹੋ ਆ ਜਾਂਦੇ ਆ ਜਿਹੜੇ ਆਪਾਂ ਕਦੇ ਸੋਚੇ ਨਹੀਂ ਹੁੰਦੇ, ਪਰ ਇਹੋ ਜਿਹੇ ਖਿਆਲ ਆਉਣ ਦਾ ਕੋਈ ਮਤਲਬ ਨਹੀਂ ਹੁੰਦਾ। ਕੋਈ ਤੁਸੀਂ ਉਹਨਾਂ ਬਾਰੇ ਡੂੰਘਾਈ ਦੇ ਵਿੱਚ ਨਾ ਸੋਚਿਆ ਕਰੋ ਵੀ ਇਹ ਖਿਆਲ ਕਿਉਂ ਆਇਆ, ਕਿਉਂਕਿ ਵਾਹਿਗੁਰੂ ਜੀ ਮਨ ਦਾ ਕੰਮ ਹੈ ਕਿ ਸੋਚਣਾ। ਮਨ ਨੇ ਮਨ ਦੇ ਵਿੱਚ ਨਾ ਵਾਰ-ਵਾਰ ਤਰ੍ਹਾਂ ਦੇ ਫੁਰਨੇ, ਅਲੱਗ-ਅਲੱਗ ਤਰ੍ਹਾਂ ਦੇ ਫੁਰਨੇ ਆਉਂਦੇ ਰਹਿੰਦੇ ਆ, ਪਰ ਉਹ ਫੁਰਨਿਆਂ ਨੂੰ ਤੁਸੀਂ ਆਪਣੇ ਆਪ 'ਤੇ ਹਾਵੀ ਨਹੀਂ ਹੋਣ ਦੇਣਾ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਆਪਾਂ ਪਾਠ ਕਰਨ ਬੈਠਦੇ ਹਾਂ ਨਾ, ਬਾਣੀ ਪੜ੍ਹਨ ਬੈਠਦੇ ਹਾਂ, ਜਦੋਂ ਸਟਾਰਟਿੰਗ ਦੇ ਵਿੱਚ ਜਿਹੜੇ ਬਾਣੀ ਪੜ੍ਹਨ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਹੜੇ ਬਾਣੀ ਪੜ੍ਹਨੀ ਸਟਾਰਟ ਕਰਦੇ ਹੈ, ਤਾਂ ਜਦੋਂ ਵੀ ਉਹ ਬਾਣੀ ਪੜ੍ਹਦੇ ਹੈ, ਪਾਠ ਕਰਨ ਬੈਠਦੇ ਹੈ, ਤਾਂ ਬਹੁਤ ਤਰ੍ਹਾਂ ਦੇ ਦਿਮਾਗ ਨਾ ਬੜੇ ਬੁਰੇ ਬੁਰੇ ਖਿਆਲ, ਹੋਰ ਤਰ੍ਹਾਂ ਦੇ, ਪਤਾ ਨਹੀਂ ਮਨ ਕਿੱਥੇ ਦਾ ਕਿੱਥੇ ਫਿਰਦਾ ਹੁੰਦਾ। ਬਾਣੀ ਆਪਾਂ ਪੜ੍ਹ ਰਹੇ ਹੁੰਦੇ ਹਾਂ, ਤਾਂ ਇਹੋ ਜਿਹੇ ਖਿਆਲਾਂ ਨੂੰ ਆਪਾਂ ਕਿਵੇਂ ਦੂਰ ਕਰਨਾ, ਬਾ ਉਹ ਪਰਮਾਤਮਾ ਦੀ ਗੁਰਬਾਣੀ ਦੇ ਨਾਲ ਆਪਾਂ ਵਾਹਿਗੁਰੂ ਜੀ ਮਨ ਕਿਵੇਂ ਜੋੜਨਾ। ਫਿਰ ਆਪਾਂ ਕੀ ਕਰਨਾ ਹੈਗਾ, ਜਦੋਂ ਬਾਣੀ ਪੜ੍ਹਦੇ ਹੋਏ ਆਪਾਂ ਨੂੰ ਇਸ ਤਰ੍ਹਾਂ ਦੇ ਖਿਆਲ ਆਉਣ, ਫਿਰ ਆਪਾਂ ਵਾਹਿਗੁਰੂ ਜੀ ਕੀ ਕਰਨਾ, ਉੱਚੀ ਉੱਚੀ ਬੋਲਣਾ। ਕਿ ਜਿਹੜੀ ਬਾਣੀ ਆ ਆਪਾਂ ਉੱਚੀ ਉੱਚੀ ਬੋਲ ਕੇ ਇਸ ਤਰ੍ਹਾਂ ਇੰਨੀ ਉੱਚੇ ਬੋਲਣਾ ਕਿ ਆਪਣੇ ਕੰਨਾਂ ਦੇ ਵਿੱਚ ਆਵਾਜ਼ ਪਵੇ ਆਪਣੀ, ਠੀਕ। ਜੇਕਰ ਆਪਾਂ ਉੱਚੀ ਉੱਚੀ ਬੋਲਾਂਗੇ ਤਾਂ ਆਪਣਾ ਪੰਜਾਹ ਸੱਠ ਪਰਸੈਂਟ ਜਿਹੜਾ ਮਨ ਆਪਣਾ ਉੱਧਰ ਹੋ ਜਾਊਗਾ। ਜਦੋਂ ਆਪਣੇ ਕੰਨਾਂ ਦੇ ਵਿੱਚ ਆਵਾਜ਼ ਜਾਊਗੀ ਤਾਂ ਰਹਿੰਦਾ ਮਨ ਵੀ ਆਪਣਾ ਉੱਧਰ ਹੋ ਜਾਂਦਾ। ਉਸ ਤਰ੍ਹਾਂ ਨਾਲ ਵੀ ਆਪਾਂ ਜਿਹੜੇ ਆਪਣੇ ਖਿਆਲਾਂ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਅਤੇ ਅਗਲੀ ਗੱਲ ਹੈ, ਜੇਕਰ ਆਪਾਂ ਨੂੰ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵਾਹਿਗੁਰੂ ਜੀ ਕਿ ਤੁਰੇ ਫਿਰਦਿਆਂ ਨੂੰ ਵੀ ਖਿਆਲ ਆਉਂਦੇ ਇਸ ਤਰ੍ਹਾਂ, ਤਾਂ ਕੀ ਕਰਿਆ ਕਰੋ ਕਿ ਜਦੋਂ ਤੁਸੀਂ ਕੋਈ ਘਰ ਦੇ ਵਿੱਚ ਕੰਮ ਕਰਦੇ ਹੁੰਦੇ ਆ ਤਾਂ ਕਥਾ ਲਾ ਲਿਆ ਕਰੋ। ਕਥਾ ਮੈਂ ਅੱਗੇ ਵੀ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਕਿਹਾ ਕਿ ਕਥਾ ਕੀਰਤਨ ਲਾ ਦਿਆ ਕਰੋ, ਫਿਰ ਮਨ ਦੇ ਵਿੱਚ ਨਾ ਖਿਆਲ ਨਹੀਂ ਆਉਂਦੇ ਬੁਰੇ ਤਰ੍ਹਾਂ ਦੇ, ਫਿਰ ਆਪਣਾ ਧਿਆਨ ਉੱਧਰ ਚਲਾ ਜਾਂਦਾ। ਦੇਖੋ, ਕਥਾ ਲਾਉਣ ਦੇ ਆਪਾਂ ਨੂੰ ਦੋ ਫਾਇਦੇ ਹੈ। ਇੱਕ ਤਾਂ ਬੁਰੀ ਤਰ੍ਹਾਂ ਦੇ ਕੋਈ ਖਿਆਲ ਨਹੀਂ ਆਉਂਦੇ ਗੇ, ਮਨ ਪਰੇਸ਼ਾਨ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਦੇ ਖਿਆਲ ਆ ਜਾਂਦੇ ਆ ਦਿਮਾਗ ਦੇ ਵਿੱਚ ਜਿਹੜੇ ਆਪਾਂ ਜੋ ਆਪਣੇ 'ਤੇ ਹਾਵੀ ਹੋ ਜਾਂਦੇ ਅਤੇ ਆਪਾਂ ਉਹਨਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ। ਹਾਲਾਂਕਿ ਉਹਨਾਂ ਚੀਜ਼ਾਂ ਦਾ ਆਪਣੇ ਕੋਈ ਮਤਲਬ ਵੀ ਨਹੀਂ ਹੁੰਦਾ, ਫਿਰ ਵੀ ਆਪਾਂ ਉਹਨਾਂ ਚੀਜ਼ਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਹੱਥਾਂ ਨਾਲ ਕੰਮ ਕਰ ਰਹੇ ਹੋ ਤਾਂ ਕਥਾ ਵਿਚਾਰ ਲਾ ਦਿਆ ਕਰੋ, ਕੋਈ ਸਾਖੀ ਲਾ ਦਿਆ ਕਰੋ, ਕੋਈ ਜਿਹੜੇ ਬਹੁਤ ਵਧੀਆ ਕਥਾ ਵਿਚਾਰਕ ਆ, ਕਥਾ ਕਰਦੇ ਹੁੰਦੇ ਆ, ਤਾਂ ਵਾਹਿਗੁਰੂ ਜੀ ਉਹ ਲਾ ਦਿਆ ਕਰੋ। ਅਤੇ ਆਪਣਾ ਇੱਕ ਤਾਂ ਹੁੰਦਾ ਆਪਣੇ ਬੁਰੇ ਖਿਆਲ ਨਹੀਂ ਆਉਂਦੇ, ਦੂਜਾ ਪਰਮਾਤਮਾ ਦਾ ਨਾਮ ਲਿਆ ਜਾਂਦਾ ਗਾ। ਜਿੰਨੇ ਹੀ ਤੁਹਾਨੂੰ ਇਸ ਤਰ੍ਹਾਂ ਦੇ ਜੇਕਰ ਕੋਈ ਖਿਆਲ ਆਉਂਦੇ ਆ ਵਾਹਿਗੁਰੂ ਜੀ, ਤਾਂ ਆਪਣੇ ਆਪ ਨੂੰ ਬਿਜੀ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਬੇਸ਼ੱਕ ਕਈ ਵਾਰੀ ਆਪਣਾ ਨਾ ਮਨ ਥਕਾਵਟ ਵੀ ਆਪਾਂ ਨੂੰ ਹੋ ਜਾਂਦੀ ਹੈ ਬਹੁਤ, ਪਰ ਇਸ ਤਰ੍ਹਾਂ ਵੀ ਹੁੰਦਾ ਕਿ ਆਪਾਂ ਬੱਚਿਆਂ ਨਾਲ ਵੀ ਆਪਣੇ ਆਪ ਬਿਜੀ ਰੱਖ ਸਕਦੇ ਹਾਂ, ਉਹਨਾਂ ਨਾਲ ਬੈਠੇ ਬੈਠੇ ਗੱਲਾਂ ਬਾਤਾਂ ਕਰਕੇ। ਤਾਂ ਇਸ ਤਰ੍ਹਾਂ ਆਪਣੇ ਆਪ ਨੂੰ ਨਾ ਬਿ ਬਿਜੀ ਰੱਖਣ ਦੀ ਕੋਸ਼ਿਸ਼ ਕਰਿਆ ਕਰੋ।
ਜਦੋਂ ਆਪਾਂ ਆਪਣੇ ਆਪ ਨੂੰ ਬਿਜੀ ਰੱਖਾਂਗੇ ਨਾ, ਬੱਚਿਆਂ ਬੱਚਿਆਂ ਨਾਲ ਇਨਵੋਲਵ ਕਰਿਆ ਕਰੋ, ਬੱਚਿਆਂ ਨਾਲ ਗੱਲਾਂ ਬਾਤਾਂ ਕਰਿਆ ਕਰੋ, ਉਹਨਾਂ ਦੇ ਤੌਰ 'ਤੇ ਗੱਲਾਂ ਬਾਤਾਂ ਕਰਿਆ ਕਰੋ ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦੇ ਖਿਆਲ ਆਉਂਦੇ ਆ, ਠੀਕ ਹੈ। ਤਾਂ ਫਿਰ ਆਪਣਾ ਮਨ ਉੱਧਰ ਹੋ ਜਾਂਦਾ, ਦਿਮਾਗ ਆਪਣਾ ਉੱਧਰਲੇ ਪਾਸੇ ਹੋ ਜਾਂਦਾ ਹੈਗਾ, ਤਾਂ ਇਸ ਤਰ੍ਹਾਂ ਵੀ ਹੋ ਜਾਂਦਾ। ਅਤੇ ਜੇਕਰ ਅਗਲੀ ਗੱਲ ਹੈ, ਜੇਕਰ ਤੁਸੀਂ ਕਥਾ ਵਿਚਾਰ ਕੋਈ ਨਹੀਂ ਲਾ ਸਕਦੇ ਗੇ, ਠੀਕ ਹੈ, ਵੈਸੇ ਤਾਂ ਵਾਹਿਗੁਰੂ ਜੀ ਹਰ ਇੱਕ ਦੇ ਕੋਲ ਮੋਬਾਇਲ ਫੋਨ ਹੈ, ਮੋਬਾਇਲ 'ਤੇ ਲਾ ਸਕਦੇ ਹਾਂ ਆਪਾਂ। ਜੇ ਨਹੀਂ ਵੀ ਲਾ ਸਕਦੇ ਤਾਂ ਮਨ ਦੇ ਵਿੱਚ ਪਾਠ ਸ਼ਰਨ ਕਰਨਾ ਸ਼ੁਰੂ ਕਰ ਦਿਆ ਕਰੋ, ਵਾਹਿਗੁਰੂ ਦਾ ਜਾਪ ਕਰਿਆ ਕਰੋ, ਮੂਲ ਮੰਤਰ ਦਾ ਜਾਪ ਕਰ ਲਿਆ, ਚੌਪਈ ਸਾਹਿਬ ਦਾ ਕਰ ਲਿਆ ਜਾਪ, ਧੰਨ ਧੰਨ ਗੁਰੂ ਰਾਮਦਾਸ ਜੀ ਕਹਿ ਲਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਲਿਆ, ਗੁਰਬਾਣੀ ਨਾਲ ਜੋੜ ਲਿਆ ਕਰੋ। ਵਾਹਿਗੁਰੂ ਜੀ ਗੁਰਬਾਣੀ ਨਾਲ ਮੈਂ ਤਾਂ ਹਰ ਇੱਕ ਚੀਜ਼ ਨੂੰ ਰਿਲੇਟ ਕਰਦੀ ਹਾਂ, ਕਿਉਂਕਿ ਵਾਹਿਗੁਰੂ ਜੀ ਆਪਾਂ ਇਸ ਧਰਤੀ 'ਤੇ ਗੁਰਬਾਣੀ ਪੜ੍ਹਨ ਲਈ ਆਏ ਹਾਂ ਅਤੇ ਗੁਰਬਾਣੀ ਪੜ੍ਹਨ ਤੋਂ ਬਿਨਾਂ ਆਪਣਾ ਕੋਈ ਚੀਜ਼ ਸੰਭਵ ਨਹੀਂ ਹੈ, ਕੋਈ ਵੀ ਕੰਮ ਆਪਣਾ ਜਿਹੜਾ ਸਫਲ ਨਹੀਂ ਹੋ ਸਕਦਾ। ਅਤੇ ਨਾਲ ਨਾਲ ਜੋ ਆਪਾਂ ਦੁਨਿਆਵੀ ਜਿਹੜੀਆਂ ਰਿਸਪੋਂਸੀਬਿਲਟੀਆਂ ਆਪਣੀਆਂ ਉਹ ਵੀ ਨਿਭਾਉਣੀਆਂ ਅਤੇ ਨਾਲ ਨਾਲ ਆਪਾਂ ਬਾਣੀ ਵੀ ਪੜ੍ਹਨੀ ਹੈ। ਵਾਹਿਗੁਰੂ ਜੀ ਜੋ ਆਪਾਂ ਇਸ ਦੁਨੀਆ 'ਤੇ ਕਰਨਾ ਹੈ ਉਹ ਕੁਛ ਵੀ ਆਪਾਂ ਕਰਨਾ ਹੈ। ਅਗਲੀ ਗੱਲ ਹੈ ਵਾਹਿਗੁਰੂ ਜੀ, ਆਪਣੇ ਆਪ ਨੂੰ ਨਾ ਜਿਵੇਂ ਹੁਣ ਅੱਜ ਕੱਲ੍ਹ ਦੀ ਲਾਈਫ ਹੈ ਨਾ ਜਿਹੜੀ ਵਾਹਿਗੁਰੂ ਜੀ, ਉਹ ਕੁਦਰਤ ਤੋਂ ਬਹੁਤ ਦੂਰ ਹੁੰਦੀ ਜਾਂਦੀ ਹੈ, ਠੀਕ ਹੈ। ਅਤੇ ਆਪਣੇ ਜੇਕਰ ਤੁਹਾਨੂੰ ਲੱਗਦਾ ਇਸ ਤਰ੍ਹਾਂ ਦਾ ਕੋਈ ਖਿਆਲ ਆਇਆ, ਥੋੜ੍ਹਾ ਜਿਹਾ ਘਰ ਤੋਂ ਬਾਹਰ ਨਿਕਲ ਕੇ ਕੁਦਰਤ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਦੇਖੋਗੇ ਨਾ, ਜਦੋਂ ਤੁਸੀਂ ਕੁਦਰਤ ਨਾਲ ਖੜ੍ਹ ਕੇ ਗੱਲਾਂ ਕਰੋਗੇ, ਖੜ੍ਹ ਕੇ ਵਾਹਿਗੁਰੂ ਜੀ ਗੱਲਾਂ ਕੁਦਰਤ ਨਾਲ ਕਿਵੇਂ ਕਰਨੀਆਂ, ਜਿਵੇਂ ਆਪਾਂ ਇੱਕ ਥਾਂ ਖੜ੍ਹ ਕੇ ਹਰਿਆਲੀ ਦੇਖੀ, ਉੱਥੋਂ ਦਾ ਦੇਖਿਆ, ਕੋਈ ਨਿੰਮ ਦਾ ਪੌਦਾ ਦੇਖਿਆ, ਕੋਈ ਦਰੱਖਤ, ਕੋਈ ਹੋਰ ਦਰੱਖਤ ਦੇਖਿਆ, ਠੀਕ ਹੈ, ਉਹਦੇ ਬਾਰੇ ਜਦੋਂ ਆਪਾਂ ਸੋਚਦੇ ਹਾਂ ਥੋੜ੍ਹਾ ਜਿਹਾ, ਇਹ ਆਪਣੇ ਕੁਦਰਤ ਨਾਲ ਗੱਲਾਂ ਹੁੰਦੀਆਂ ਨੇ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਕੁਛ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਸ ਤਰ੍ਹਾਂ ਆਪਾਂ ਆਪਣੇ ਜਿਹੜੇ ਮਨ ਦੇ ਫੁਰਨਿਆਂ ਨੂੰ ਆਪਾਂ ਸੌਖੇ ਤਰੀਕੇ ਨਾਲ ਉਹਨਾਂ ਤੋਂ ਜਿਹੜੇ ਬੁਰੇ ਖਿਆਲ ਆਉਂਦੇ ਉਹਨਾਂ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਕਿਉਂਕਿ ਇਸ ਕਈ ਵਾਰੀ ਨਾ ਬਹੁਤ ਕਈਆਂ ਨੂੰ ਬਹੁਤ ਜ਼ਿਆਦਾ ਸੋਚਣ ਦੀ ਆਦਤ ਹੁੰਦੀ ਹੈ, ਤਾਂ ਉਹ ਜਦੋਂ ਬਹੁਤ ਜ਼ਿਆਦਾ ਇਸ ਤਰ੍ਹਾਂ ਸੋਚਦੇ ਹੈ ਅਤੇ ਉਹ ਜਿਹੜੇ ਫੁਰਨੇ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦੇ ਆ ਨਾ, ਤਾਂ ਉਹ ਹਾਵੀ ਹੋ ਜਾਂਦੇ ਆ, ਠੀਕ ਹੈ। ਤਾਂ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ ਦੀ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਜਿਵੇਂ ਕਿ ਵਾਹਿਗੁਰੂ ਜੀ ਮੈਂ ਕੱਲ੍ਹ ਨਾ ਸ਼ਾਮ ਦੇ ਟਾਈਮ ਜਦੋਂ ਆਪਣਾ ਸਾਰਾ ਕੰਮ ਰਾਤ ਦੇ ਟਾਈਮ ਨਿਬੜ ਜਾਂਦਾ ਨਾ, ਅੱਠ ਕੁ ਅੱਠ ਸਵਾ ਅੱਠ ਵਜੇ ਦਾ ਟਾਈਮ ਸੀਗਾ, ਅਤੇ ਮੈਂ ਫੋਨ ਦੇਖ ਰਹੀ ਸੀਗੀ ਅਤੇ ਫੋਨ ਦੇ ਵਿੱਚ ਨਾ ਅਕਸਰ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਕੱਲ੍ਹ ਬਹੁਤ ਸ਼ਰੇਆਮ ਕਤਲ ਹੋ ਰਹੇ ਹੈ। ਤਾਂ ਇੱਕ ਛੋਟੀ ਜਿਹੀ ਉਮਰ ਦਾ ਮੁੰਡਾ, ਉਹ ਉਹਦਾ ਕਤਲ ਹੋਇਆ, ਪਤਾ ਨਹੀਂ ਉਹਦੇ ਯਾਰਾਂ ਦੋਸਤਾਂ ਨੇ, ਮੈਂ ਥੋੜ੍ਹੀ ਜਿਹੀ ਖਬਰ ਪੜ੍ਹੀ ਉਹ, ਅਤੇ ਉਹਦਾ ਕਤਲ ਹੋਇਆ ਹੈਗਾ, ਹੈ ਨਾ। ਅਤੇ ਉਹ ਜਦੋਂ ਮੈਂ ਚੀਜ਼ ਦੇਖੀ ਨਾ, ਉਹ ਵੀਡੀਓ ਦੇਖਣ ਤੋਂ ਬਾਅਦ ਵੀ ਮੈਂ ਫੋਨ ਬੰਦ ਕਰ ਦਿੱਤਾ। ਅਤੇ ਜਦੋਂ ਮੈਂ ਸੌਣ ਲਈ, ਜਦੋਂ ਆਪਾਂ ਬੈੱਡ 'ਤੇ ਜਾਂਦੇ ਹਾਂ ਨਾ, ਜਦੋਂ ਸੌਣ ਲਈ ਮੈਂ ਆਈ ਨਾ ਬੈੱਡ 'ਤੇ, ਤਾਂ ਕੀ ਹੋਇਆ ਵੀ ਜਿਹੜੀ ਮੈਂ ਵੀਡੀਓ ਦੇਖੀ ਸੀਗੀ ਉਹਦੇ ਬਾਰੇ ਐਂ ਕਿ ਬੁਰੇ ਬੁਰੇ ਐਵੇਂ ਦੇ ਖਿਆਲ ਆਉਣ ਲੱਗ ਗਏ ਵੀ ਅੱਗੇ ਜਾ ਕੇ ਆਪਦੇ ਬੱਚੇ ਨੇ ਵੀ ਵੱਡਾ ਹੋਣਾ, ਵੀ ਕਿਸ ਤਰ੍ਹਾਂ ਦਾ ਜ਼ਮਾਨਾ ਆ ਰਿਹਾ, ਵੀ ਹੁਣੇ ਤੋਂ ਬੱਚੇ ਨੂੰ ਕਿਸ ਤਰ੍ਹਾਂ ਦੇ ਸੰਸਕਾਰ ਦਿੱਤੇ। ਮਤਲਬ ਮੈਂ ਇੱਕ ਘੰਟਾ ਇਸ ਚੀਜ਼ ਬਾਰੇ ਸੋਚਦੀ ਰਹੀ, ਕਿਸ ਤਰ੍ਹਾਂ ਦੇ ਬੱਚਿਆਂ ਨੂੰ ਸੰਸਕਾਰ ਦਿੱਤੇ ਜਾਣ ਤਾਂ ਜੋ ਕਿਸੇ ਨਾਲ ਕੋਈ ਛੋਟਾ ਮੋਟਾ ਝਗੜਾ ਨਾ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਨਾ ਥੋੜ੍ਹੀ ਬਹੁਤਾ ਹੀ ਥੋੜ੍ਹੇ ਬਹੁਤੇ ਝਗੜੇ 'ਤੇ ਹੀ ਲੋਕ ਇੱਕ ਦੂਜੇ ਦਾ ਕਤਲ ਕਰ ਦਿੰਦੇ ਆ, ਹੈ ਨਾ। ਤਾਂ ਇਹ ਚੀਜ਼ ਦਿਮਾਗ ਮੇਰਾ ਸੋਚਣ ਲੱਗ ਗਿਆ। ਉਸ ਤਰ੍ਹਾਂ ਦੀ ਗੱਲ ਕਰਦੇ ਹਾਂ ਵਾਹਿਗੁਰੂ ਜੀ, ਤਾਂ ਇਹ ਮੈਂ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਉਹ ਚੰਗੀ ਚੀਜ਼ ਹੀ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਪਰਮਾਤਮਾ ਨਾਲ ਵੱਧ ਤੋਂ ਵੱਧ ਜੁੜੋ, ਗੁਰੂ ਮਹਾਰਾਜ ਨੇ ਰਖਵਾਲੀ ਕਰਨੀ ਹੈ ਹਰ ਥਾਂ, ਹੈ ਨਾ। ਬਾਕੀ ਜੋ ਕੁਛ ਕਿਸਮਤ ਦੇ ਵਿੱਚ ਲਿਖਿਆ ਹੁੰਦਾ। ਤਾਂ ਵਾਹਿਗੁਰੂ ਜੀ, ਇਹ ਬਹੁਤ ਕੁਛ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜੇਕਰ ਕੋਈ ਸੰਗਤ ਮੇਰੀ ਜਿਹੜੀ ਵੀਡੀਓ ਵੇਖਦਾ ਹੈ ਨਾ, ਤੁਹਾਡੇ ਮਾਇੰਡ ਦੇ ਵਿੱਚ ਕੋਈ ਗੱਲ ਆਉਂਦੀ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤੇ ਤਾਂ ਜੋ ਮੇਰੇ ਤੱਕ ਵੀ ਪਹੁੰਚ ਸਕੇ, ਠੀਕ ਹੈ, ਮੈਨੂੰ ਵੀ ਤੁਹਾਡੇ ਵਿਚਾਰ ਪਤਾ ਲੱਗ ਸਕਣ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।